ਆਪ ਸ਼ਾਹ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਜੀ, ਵਧੀਆ, ਚੜ੍ਹਦੀ ਕਲਾ।
ਆਹ ਤਾਂ ਬੜੀ ਠੰਡੀ ਆ ਹਨਾ?
ਮੈਂ ਨਾ ਜੀ ਫਰਿੱਜ।
ਕਿਆ ਬਾਤ ਆ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦੀ ਪਹੁੰਚ ਕੀਤੀ ਇਹ?
ਇਹ ਬਾਈ ਤਰਵੰਜਾ ਚ ਪਹੁੰਚ ਤੇ ਉਦਾਂ ਪੰਜਾਹ ਦੀ।
ਦੁੱਧ?
ਦੁੱਧ ਬਾਈ ਅੱਠ ਜਾਂ ਸੱਤ ਲਾਵੇ ਕੋਈ।
ਸੱਤ ਲਾਵੇ।
ਹਾਂਜੀ ਹਾਂਜੀ, ਚੰਗੀ ਜੀ ਸੂਤ।
ਚੰਗੀ ਝੋਟੀ। ਤੇ ਆਹ ਨੀਲੀ ਰਾਵੀ ਕੱਟੇ ਵਾਲੀ?
ਇਹ ਨੀਲੀ ਰਾਵੀ ਦੀ, ਮਗਰ ਨੀਲੀ ਦਾ ਕਟਾ। ਇਹਦੀ ਬਾਈ ਦੁੱਧ ਦਸ ਲੀਟਰ ਆ, ਅੱਠ ਲਾਵੇ ਕੋਈ ਪੱਕਾ।
ਠੀਕ ਆ, ਹਲਾ ਦੇ ਮਾੜੀ ਜੀ।
ਇਹਦੀ ਇਹਦੀ ਤਰੇਹਠ ਹਜ਼ਾਰ ਦੇ ਵਿੱਚ ਪਹੁੰਚ, ਕੋਈ ਗੱਡੀ ਆਪਦੀ ਲਊ ਸੱਠ ਹਜ਼ਾਰ ਦੀ ਮਹੀਂ ਦੇਣੀ।
ਹਾਂ, ਸੱਠ ਹਜ਼ਾਰ ਦੀ ਨੀਲੀ ਰਾਵੀ।
ਹਾਂਜੀ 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 ਹਾਂਜੀ।
ਆ ਲੰਡੋ?
ਇਹ ਵੀ ਬਾਈ ਕੱਟੀ ਵਾਲੀ, ਸੂਈ ਨੂੰ ਡੇਢ ਦੋ ਮਹੀਨੇ ਆ, ਦੁੱਧ ਸੱਤ ਕੁ ਲੀਟਰ ਆ, ਛੇ ਕੋ ਪੰਜ ਲਾਵੇ ਪੱਕਾ ਕੋਈ।
ਹਾਂ, ਕੱਟੀ ਬਹੁਤ ਚੰਗੀ ਮਗਰ।
ਹਾਂ, ਪੰਜਾਹ ਹਜ਼ਾਰ ਚ ਪਹੁੰਚ, ਗੱਡੀ ਕੋ ਆਪਦੀ ਲੈ ਆਊ ਸੰਤਾਲੀ ਹਜ਼ਾਰ ਦੀ। ਜੇ ਕੋਈ ਕੱਲੀ ਮਹੀਂ ਖੜੂ, ਕੱਟੀ ਛੱਡ ਦੂ, ਚਾਲੀ ਦੀ ਦੇ ਦਾਂ, ਸੱਤ ਹਜ਼ਾਰ ਦੀ ਕੱਟੀ ਛੱਡ ਦੀ।
ਚਾਲੀ ਹਜ਼ਾਰ। ਕਿਆ ਬਾਤ।
ਹਾਂਜੀ ਹਾਂਜੀ।
ਤੇ ਆ
ਗਾੜੀ ਭਾਜੀ ਤਾਜੀ ਸੂਈ ਮਹੀਂ, ਹਫਤੇ ਦਸਾਂ ਦਿਨਾਂ ਦੀ, ਕੱਟੇ ਵਾਲੀ।
ਮਗਰ ਕੱਟਾ?
ਹਾਂ, ਦੁੱਧ ਨੌ ਦਸ ਲੀਟਰ, ਇਸ ਲਈ ਵੀ ਅੱਠ ਲਾਵੇ ਪੱਕਾ ਕੋਈ।
ਠੀਕ ਆ।
ਇਹਦੀ ਬਾਹਠ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲਈ ਇੱਕ ਹਜ਼ਾਰ ਛੱਡ ਦਾਂਗੇ ਸੱਠ ਚੋਂ, ਉਨਾਹਠ ਹਜ਼ਾਰ ਦੀ ਦੇ ਦਾਂਗੇ।
ਉਨਾਹਠ ਹਜ਼ਾਰ ਦੀ।
ਹਾਂਜੀ।
ਲੈ ਵੀ ਸੱਜਣੋ, ਧੰਨਵਾਦ।